ਇਨਸਾਨੀਅਤ ਨੂੰ ਇੱਕ ਵਾਰ ਫਿਰ ਤੋਂ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਅਬੋਹਰ ਦੇ ਸਿਵਲ ਹਸਪਤਾਲ ਦੇ ਮੇਨ ਗੇਟ ਤੇ ਜੈਨ ਹਸਪਤਾਲ ਦੇ ਬਾਹਰ ਇੱਕ ਲੜਕੀ ਦਾ ਭਰੂਣ ਬਰਾਮਦ ਹੋਇਆ, ਜਿਸ ਨਾਲ ਕਿ ਲੋਕਾਂ ਦੇ ਵਿੱਚ ਸਨਸਨੀ ਫੈਲ ਗਈ ਹੈ। ਦਰਅਸਲ ਇਸ ਭਰੂਣ ਨੂੰ ਕੁਝ ਕੁੱਤਿਆਂ ਦੇ ਵੱਲੋਂ ਪਹਿਲਾਂ ਹੀ ਵੱਢ ਦਿੱਤਾ ਗਿਆ ਸੀ, ਜਿਸ ਦਾ ਖੁਲਾਸਾ ਸੀਸੀਟੀਵੀ ਕੈਮਰਿਆਂ ਤੋਂ ਹੋਇਆ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬੜੀ ਹੀ ਦੁਖਦਾਇਕ ਇਹ ਘਟਨਾ ਸਾਹਮਣੇ ਆਈ ਹੈ। ਕੰਨਿਆ ਭਰੂਣ ਨੂੰ ਸੁੱਟਣ ਵਾਲੇ ਵਿਅਕਤੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪੁਲਿਸ ਨੇ ਭਰੂਣ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾਇਆ। ਜਾਣਕਾਰੀ ਦੇ ਮੁਤਾਬਕ ਹਸਪਤਾਲ ਦੇ ਬਾਹਰ ਮੈਡੀਕਲ ਸਟਾਫ ਨੇ ਜੈਨ ਹਸਪਤਾਲ ਦੇ ਬਾਹਰ ਇੱਕ ਬੱਚੀ ਦਾ ਭਰੂਣ ਵੇਖਿਆ, ਜਿਸ ਨੂੰ ਕਿ ਕੁੱਤਿਆਂ ਦੇ ਵੱਲੋਂ ਨੋਚਿਆ ਜਾ ਰਿਹਾ ਸੀ, ਤੇ ਇਸ ਦੀ ਜਾਣਕਾਰੀ ਤੁਰੰਤ ਹੀ ਨਰ ਸੇਵਾ ਨਾਰਾਇਣ ਸੇਵਾ ਸਮਿਤੀ ਦੇ ਮੁਖੀ ਰਾਜੂ ਚਰਾਇਆ ਨੂੰ ਦਿੱਤੀ ਗਈ ਹੈ, ਜਿਨ੍ਹਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਪੁਲਿਸ ਨੂੰ ਸੱਦਿਆ ਹੈ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਸੀਸੀਟੀਵੀ ਫੁਟੇਜ ਤੋਂ ਖੁਲਾਸਾ ਹੋਇਆ ਹੈ ਕਿ ਇਸ ਭਰੂਣ ਨੂੰ ਕੁੱਤਿਆਂ ਦੇ ਵੱਲੋਂ ਨੋਚਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਕਿ ਇਸ ਤੇ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ। ਜਣੇਪੇ ਤੋਂ ਬਾਅਦ ਕਿਸੇ ਮਾਸੂਮ ਬੱਚੀ ਦਾ ਭਰੂਣ ਇਸ ਤਰ੍ਹਾਂ ਸੜਕ ਤੇ ਸੁੱਟ ਦਿੱਤਾ ਗਿਆ, ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉੱਥੇ ਦੱਸਦੀ ਕਿ ਗੁੱਸਾ ਜ਼ਾਹਰ ਕਰਦਿਆਂ ਹੋਇਆ ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਲੋਕਾਂ ਦੀ ਮਦਦ ਦੇ ਲਈ ਹਸਪਤਾਲ ਦੇ ਵਿੱਚ ਪੰਘੂੜਾ ਵੀ ਲਾਇਆ ਸੀ, ਪਰ ਫਿਰ ਲੋਕ ਨਵਜੰਮੇ ਬੱਚਿਆਂ ਨੂੰ ਸੜਕਾਂ ਤੇ ਛੱਡ ਜਾਂਦੇ ਨੇ। ਇਸ ਦੌਰਾਨ ਰਾਜੂ ਚਰਾਇਆ ਨੇ ਗੁੱਸਾ ਜ਼ਾਹਰ ਕਰਦਿਆਂ ਕਿਹਾ ਕਿ ਜਦ ਵੀ ਇਸ ਮਹਿਲਾ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਸ ਦੇ ਨਾਲ ਉਹਨਾਂ ਇਹ ਵੀ ਕਿਹਾ ਕਿ ਪੁਲਿਸ ਚਾਹੇ ਤਾਂ ਪਤਾ ਲਗਾ ਸਕਦੀ ਹੈ ਕਿ ਇਸ ਬੱਚੇ ਦੀ ਡਿਲੀਵਰੀ ਕਿੱਥੇ ਹੋਈ ਹੈ ਤੇ ਕਿਸਨੇ ਇਹਨੂੰ ਇੱਥੇ ਸੁੱਟਿਆ ਹੈ, ਕਿਉਂਕਿ ਹਸਪਤਾਲ ਦੀਆਂ ਆਸ਼ਾ ਵਰਕਰਾਂ ਤੇ ਇਸ ਦੌਰਾਨ ਹੀ ਆਲੇ ਦੁਆਲੇ ਦੇ ਪਿੰਡਾਂ ਦੀਆਂ ਸਾਰੀਆਂ ਗਰਭਵਤੀ ਮਹਿਲਾ ਬਾਰੇ ਜਾਣਕਾਰੀ ਦੇ ਦਿੱਤੀ ਜਾਂਦੀ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਦਾ ਵੀ ਬਣਾਇਆ ਸੀ, ਮਤਲਬ ਫਿਰ ਵੀ ਇਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਪੰਘੂੜਾ ਜਿਹੜਾ ਕਿ ਸਿਵਲ ਹਸਪੀਟਲ 'ਚ ਲੱਗਿਆ ਹੋਇਆ।
ਆਪਾਂ ਹੁਣ ਇਹ ਬੰਗੂੜੇ ਬਾਰੇ ਵੀ ਜਾਂਚ ਕਰਾਂਗੇ। ਬੰਗੂੜਾ ਵੀ ਜਾਂਚ ਦਾ ਵਿਸ਼ਾ ਹੈ। ਬੰਗੂੜੇ ਬਾਰੇ ਕੋਈ ਪ੍ਰਸ਼ਾਸਨ ਜਾਂ ਸਿਸਟਮ ਕੋਈ ਪੂਰਾ ਅਮਲ ਨਹੀਂ ਕਰ ਰਿਹਾ, ਪੂਰਾ ਧਿਆਨ ਨਹੀਂ ਕਰ ਰਿਹਾ ਉਹਦੇ ਤੇ। ਲੋਕਾਂ ਨੂੰ ਕਾਉਂਸਲਿੰਗ ਸਟੇਸ਼ਨ ਦੇ ਉੱਪਰ, ਬੱਸ ਸਟੈਂਡ ਦੇ ਉੱਪਰ, ਇਹਦੇ ਫਲੈਕਸਾਂ ਨਵੀਆਂ ਉਵੇਂ ਜਿਵੇਂ ਲਗਾਇਆ ਸੀਗਾ ਉਵੇਂ ਹੀ ਲਗਭਗ ਪਿਆ। ਆਪਾਂ ਹੁਣ ਉਹਨੂੰ ਵੀ ਜਾ ਕੇ ਦੇਖਾਂਗੇ ਵੀ ਉਹਦਾ ਵੀ ਹਾਲ ਕੀ ਹੈ।
ਇੱਕ ਗੈਸਟ ਹੁਣ ਬਾਹਰ ਚੱਲਦੇ ਆ ਉੱਥੇ ਮੌਕੇ।
ਉਹਦਾ ਵੀ ਵਧੀਆ ਕੋਈ ਸਾਂਭ ਸੰਭਾਲ ਨਹੀਂ ਹੈ ਜੋ ਕਿ ਹੋਣੀ ਚਾਹੀਦੀ ਹੈ।
ਕੋਈ ਜਾਗਰੂਕਤਾ, ਕੋਈ ਕੋਈ ਜਾਗਰੂਕਤਾ ਜਾਂ ਕੁਝ?
ਕੁਛ ਨਹੀਂ, ਕੋਈ ਕੋਈ ਐਸਾ ਕੈਂਪ ਆਪਾਂ ਜੋ ਲੱਗਦਾ ਤਾਂ ਤੁਹਾਡੀ ਨੌਲੇਜ ਸਭ ਦੇ ਪ੍ਰਸ਼ਾਸਨ।
ਕਿੰਨੀਆਂ ਕੁ ਵਾਰ ਚਾਬੀਆਂ ਗੁੰਮ ਹੋ ਚੁੱਕੀਆਂ ਹੁੰਦੀਆਂ?
ਚਾਬੀਆਂ ਵੀ ਗੁੰਮ ਹੋ ਚੁੱਕੀਆਂ, ਬੈਲ ਵੀ ਇੱਕ ਦੋ ਵਾਰ ਖਰਾਬ ਹੋ ਚੁੱਕੀ ਹੈ। ਵਾਰ-ਵਾਰ ਪ੍ਰਸ਼ਾਸਨ ਚਾਹੁੰਦਾ ਵੀ ਸਾਨੂੰ ਸਾਇਲੈਂਟ ਦੱਸ ਦਿਓ, ਉਹ ਵਾਰ-ਵਾਰ ਦੱਸਿਆ ਜਾਂਦਾ ਹੈ, ਫਿਰ ਉਹ ਸਾਇਲੈਂਟ ਦੇ ਵਿੱਚ ਇੰਨਾ ਆਨੰਦ ਨਹੀਂ ਆਉਂਦਾ। ਜਦੋਂ ਮੀਡੀਆ ਸਾਹਮਣੇ ਦੱਸਦੇ ਆ, ਫਿਰ ਉਹ ਰੌਲਾ ਪਾਉਂਦੇ ਨੇ, ਪਲੀਜ਼ ਯਾਰ ਨਾ ਦੱਸਿਆ ਕਰੋ। ਉਹ ਯਾਰ ਕੰਮ ਕਰਾਓ, ਸਾਨੂੰ ਜ਼ਰੂਰਤ ਹੀ ਨਹੀਂ ਇਹ ਗੱਲ ਕਹਿਣੀ ਪਵੇ। ਅਸੀਂ ਕੋਈ ਫ੍ਰੀ ਥੋੜ੍ਹੀ ਆ ਇਹਨਾਂ ਕੰਮਾਂ ਵਾਸਤੇ। ਸਾਡਾ ਮਨ ਹੈ ਵੀ ਇਹ ਕੰਮ ਨਾ ਹੋਵੇ।
ਭੰਗੌੜੇ 'ਚ ਕਿੰਨੇ ਬੱਚੇ ਆਏ ਹੁਣ ਤੱਕ?
ਭੰਗੂੜੇ ਤੋਂ ਹੁਣ ਤੱਕ ਛੇ ਛੇ ਬੱਚੇ, ਪੰਜ ਜਾਂ ਛੇ ਬੱਚੇ ਆ ਚੁੱਕੇ ਆ। ਉਹ ਸਾਰੇ ਡੀਸੀਪੀਓ, ਸੀਡੀਪੀਓ ਡਾਕਟਰ ਸਾਹਿਬ ਰਾਮ, ਇਹਨਾਂ ਦੀ ਨਿਗਰਾਨੀ ਬੱਚੇ ਅਗਾਂਹ।
ਜਿਹੜੀ ਅੱਜ ਤੋਂ ਪੰਜ ਸਾਲ ਪਹਿਲਾਂ ਫਲੈਕਸਾਂ ਲੱਗੀਆਂ, ਉਹ ਹੀ ਲੱਗੀਆਂ ਨੇ ਅੱਜ ਤੋਂ ਪੰਜ ਸਾਲ ਪਹਿਲਾਂ।
ਪਰ ਰਾਜੂ ਜੀ, ਹਰ ਵਾਰ ਸੱਤ ਅੱਠ ਸੱਤ ਅੱਠ ਮੰਥ ਪਹਿਲਾਂ ਵੀ ਇਸੇ ਤਰ੍ਹਾਂ ਦੀ ਇੱਕ ਘਟਨਾ ਹੋਈ ਸੁ- ਨਵੀਂ ਸੂਰਜ ਨਗਰੀ ਦੇ ਵਿੱਚ।
ਉਸ ਤੋਂ ਬਾਅਦ ਕੋਈ ਕੇਸ ਨਹੀਂ ਗਈ। ਆਪਾਂ ਮੌਕੇ ਚੱਲਦੇ ਤੁਹਾਨੂੰ ਦਿਖਾਉਂਦੇ ਹਾਂ ਅੱਜ, ਉਹਦੇ ਬਾਰੇ ਵਿਚਾਰ ਕਰਾਂਗੇ।
ਇਸ ਤਰ੍ਹਾਂ ਦੀ ਰਹਿ ਰਹਿ ਕੇ ਘਟਨਾਵਾਂ ਹੁੰਦੀਆਂ ਨੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।